ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਅਲੱਗ-ਅਲੱਗ ਮੁਹਿੰਮਾਂ ਜਿਹੜੀਆਂ ਉਹ ਚਲਾਈਆਂ ਹੋਈਆਂ, ਲਗਾਤਾਰ ਭਾਰੀ ਮਾਤਰਾ ਵਿੱਚ ਨਸ਼ਾ ਜਿਹੜਾ ਉਹ ਫੜਿਆ ਜਾ ਰਿਹਾ ਹੈ। ਇਸੇ ਕੜੀ ਦੇ ਤਹਿਤ ਫਿਰੋਜ਼ਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਜਿਹੜੀ ਹੈ ਉਹ ਹਾਸਲ ਹੋਈ ਹੈ। ਦੋ ਲੋਕਾਂ ਨੂੰ ਤੇਈ ਕਿਲੋ ਤੋਂ ਵਧੇਰੇ ਅਫੀਮ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਸੌਮਿਆ ਮਿਸ਼ਰਾ ਨੇ ਦੱਸਿਆ ਕਿ ਇਹ ਦੋਨੋਂ ਵਿਅਕਤੀ ਪਹਿਲਾਂ ਖੇਤੀਬਾੜੀ ਦਾ ਕੰਮ ਕਰਦੇ ਸਨ, ਤਾਂ ਉਸ ਤੋਂ ਬਾਅਦ ਇਹਨਾਂ ਨੇ ਟਰਾਂਸਪੋਰਟ ਦਾ ਜਿਹੜਾ ਕਾਰੋਬਾਰ ਆ ਉਹ ਸ਼ੁਰੂ ਕੀਤਾ ਸੀਗਾ ਤੇ ਟਰਾਂਸਪੋਰਟ ਦੇ ਕੰਮ ਵਿੱਚ ਘਾਟਾ ਪੈਣ ਤੋਂ ਬਾਅਦ ਇਹ ਰਸਤਾ ਜਿਹੜਾ ਇਹਨਾਂ ਨੇ ਚੁਣਿਆ ਸੀ ਤੇ ਮੱਧ ਪ੍ਰਦੇਸ਼ ਤੋਂ ਤੇਈ ਕਿਲੋ ਤੋਂ ਵਧੇਰੇ ਅਫੀਮ ਜਿਹੜੀ ਆ ਉਹ ਪੰਜਾਬ ਲੈ ਕੇ ਆਏ ਸਨ, ਜਿਨ੍ਹਾਂ ਨੂੰ ਫਿਰੋਜ਼ਪੁਰ ਦੇ ਕਸਬਾ ਤਲਵੰਡੀ ਭਾਈ ਤੋਂ ਗ੍ਰਿਫਤਾਰ ਜਿਹੜਾ ਉਹ ਕਰ ਲਿਆ ਅਤੇ ਅਫੀਮ ਵੀ ਜਿਹੜੀ ਹੈ ਉਹ ਬਰਾਮਦ ਕਰ ਲਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਐਸਐਸਪੀ ਦਫ਼ਤਰ ਦੀਆਂ ਹਨ, ਜਿੱਥੇ ਇਹਨਾਂ ਦੋਨਾਂ ਲੋਕਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਲਿਆਂਦਾ ਗਿਆ, ਤਾਂ ਇਹਨਾਂ ਦੇ ਖਿਲਾਫ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਹੋਰ ਇਸ ਮਾਮਲੇ ਵਿੱਚ ਐਸਐਸਪੀ ਫਿਰੋਜ਼ਪੁਰ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹੈਗੀ ਹੈ ਜੀ।
ਅ, ਫਿਰੋਜ਼ਪੁਰ ਪੁਲਿਸ ਕੀ ਸੀਆਈਏ ਟੀਮ ਵੱਲੋਂ ਅਫੀਮ ਦੀ ਕਮਰਸ਼ੀਅਲ ਰਿਕਵਰੀ ਕੀਤੀ ਗਈ ਹੈ। ਮਿਤੀ ਦਸ ਜਨਵਰੀ ਦੋ ਹਜ਼ਾਰ ਪੱਚੀ ਕੋ ਥਾਣਾ ਤਲਵੰਡੀ ਭਾਈ ਦੇ ਵਿੱਚ ਕੇਸ ਦਰਜ ਕੀਤਾ ਗਿਆ ਹੈ। ਇਸ ਆਪਰੇਸ਼ਨ ਨੂੰ ਲੀਡ ਕੀਤਾ ਹੈ S P investigation Randhir Kumar, deputy S P D Fateh Singh Brar ਇੰਸ- ਅਤੇ ਇੰਸਪੈਕਟਰ ਮੋਹਿਤ ਕੀ ਪੂਰੀ ਸੀਆਈਏ ਟੀਮ ਨੇ, ਔਰ ਇਹਨਾਂ ਨੇ ਕਾਫੀ ਦਿਨ ਰਾਤ ਤੇ ਮਿਹਨਤ ਕਰਕੇ ਫਾਈਨਲੀ ਇਸ ਇਨਪੁਟ ਕੋ ਅੰਜਾਮ ਦਿੱਤਾ ਹੈ। ਇਸ ਦੌਰਾਨ ਟੋਟਲ ਜਿਹੜੀ ਰਿਕਵਰੀ ਹੋਈ ਹੈ ਸਾਡੀ, ਜੋ ਕਮਰਸ਼ੀਅਲ ਰਿਕਵਰੀ ਹੋਈ ਹੈ, ਉਹ ਤੇਈ ਕਿਲੋ ਇੱਕ ਸੌ ਸਤੱਤਰ ਗ੍ਰਾਮ ਅਫੀਮ ਦੀ ਹੋਈ ਹੈ। ਸਾਥ ਹੀ ਇਸ ਤੇ ਅਸੀਂ ਇੱਕ ਕ੍ਰੇਟਾ ਕਾਰ ਵੀ ਰਿਕਵਰ ਕੀਤੀ ਹੈ। ਇਸ ਦੌਰਾਨ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਹੈ, ਉਹ ਦੋਨੋਂ ਅ, ਥਾਣਾ ਆਰਿਫ ਕੇ ਏਰੀਆ ਦੇ ਰਹਿਣੇ ਵਾਲੇ ਨੇ ਤੇ ਇੱਕ ਦਾ ਨਾਮ ਸੱਚਾ ਸਿੰਘ ਹੈ ਤੇ ਦੂਜੇ ਦਾ ਨਾਮ ਸਾਰਜ ਸਿੰਘ ਹੈ। ਇੱਕ ਦੀ ਉਮਰ ਪੰਜਾਹ ਸਾਲ ਹੈ ਤੇ ਦੂਸਰਾ ਤਰਵੰਜਾ ਸਾਲ ਦਾ ਹੈਗਾ। ਇਹਨਾਂ ਦਾ ਜਦੋਂ ਅਸੀਂ ਪਿਛੋਕੜ ਦੇਖਦੇ ਨੇ ਤੇ ਇੱਕ ਦੇ ਉੱਪਰ ਦੋ ਹਜ਼ਾਰ ਚਾਰ ਦਾ ਪਰਚਾ ਹੈਗਾ ਲੜਾਈ ਝਗੜੇ ਦਾ ਤੇ ਦੂਜੇ ਦੇ ਉੱਪਰ ਦੋ ਹਜ਼ਾਰ ਨੌਂ ਮੇ ਆਰਮਸ ਐਕਟ ਦਾ ਪਰਚਾ ਹੈ। ਅ, ਜਿਹੜੀ ਅ, ਪੁੱਛਗਿੱਛ ਦੇ ਦੌਰਾਨ ਸਾਨੂੰ ਪਤਾ ਚਲਾ ਕਿ ਇਹ ਜਿਹੜੀ ਪੂਰੀ ਅਫੀਮ ਹੈ, ਇੰਨੀ ਵੱਡੀ ਮਾਤਰਾ ਮੇਂ ਇਹ ਐਮਪੀ ਤੋਂ ਲੈ ਕੇ ਆ ਰਹੇ ਸੀਗੇ। ਹੁਣ ਇਹਨਾਂ ਦੇ ਜਿਹੜੇ ਲਿੰਕੇਜਸ ਹੈ, ਉਹ ਵੀ ਅਸੀਂ ਟਰੇਸ ਕਰ ਰਹੇ ਨੇ।
ਮੈਮ, ਇੰਨੀ ਵੱਡੀ ਰਿਕਵਰੀ ਇਹਨਾਂ ਨੂੰ ਮਤਲਬ ਕਿੱਦਾਂ ਇਹ ਉੱਥੋਂ ਐਮਪੀ ਤੋਂ ਲੈ ਕੇ ਆਏ, ਤਾਂ ਕਿੰਨਾਂ ਨਾਲ ਇਹਨਾਂ ਦੀ ਡੀਲਿੰਗ ਸੀ? ਕਿਉਂਕਿ ਬਹੁਤ ਅ, ਵੱਡੀ ਮਾਤਰਾ ਦੇ ਵਿੱਚ ਅ, ਜਿਹੜੀ ਅਫੀਮ ਹੈ ਉਹ ਬਰਾਮਦ ਹੋਈ ਹੈ ਜੀ।
ਜੀ ਜੀ ਡੈਫੀਨਿਟਲੀ, ਇਹ ਫਿਰੋਜ਼ਪੁਰ ਦੀ ਅੱਜ ਤੱਕ ਦੀ ਅਫੀਮ ਦੀ ਸਭ ਤੋਂ ਵੱਡੀ ਰਿਕਵਰੀ ਹੈ ਫਿਰੋਜ਼ਪੁਰ ਜ਼ਿਲ੍ਹੇ ਦੀ। ਐਂਡ ਇਹ ਜਿਹੜਾ ਕੁਝ ਲੈ ਕੇ ਆ ਰਹੇ ਸੀਗੇ, ਇਹ ਸਾਰਾ ਮੱਧ ਪ੍ਰਦੇਸ਼ ਤੋਂ ਲੈ ਕੇ ਆ ਰਹੇ ਸੀਗੇ। वहां से through different mediums and in fact Punjab ਦੇ ਵਿੱਚ ਇਹਨਾਂ ਨੇ ਕਾਰ ਦੇ ਵਿੱਚ ਐਂਟਰ ਕੀਤਾ ਔਰ ਇਹ ਅੰਦਰ ਆ ਰਹੇ ਸੀਗੇ। ਸਾਡੇ ਕੋਲ ਜਿਹੜਾ ਇਨਪੁਟ ਸੀਗਾ, ਉਹਦੇ ਉੱਪਰ ਪਿਛਲੇ ਦੋ ਮਹੀਨੇ ਸੇ ਅਸੀਂ ਕੰਮ ਕਰ ਰਹੇ ਸੀਗੇ ਤੇ ਸੀਆਈਏ ਨੇ ਦਿਨ ਰਾਤ ਨਾਕੇ ਲਗਾ ਕੇ ਇਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਬਹੁਤ ਹੀ ਚਾਲਾਕੀ ਸੇ ਆਪਣੇ ਫੋਨ ਛੋੜ ਕੇ ਆਪਣੇ ਸਾਰੇ ਟੈਕਨੀਕਲ ਅਤੇ ਜਿਹੜੇ ਵੀ ਫਿਜ਼ੀਕਲ ਇਹਨਾਂ ਦੀ ਫੁੱਟਪ੍ਰਿੰਟਸ ਹੁੰਦੀ ਹੈ, ਉਨ ਸਾਰਿਆਂ ਨੂੰ ਮਿਟਾ ਕੇ ਕੰਮ ਕਰਦੇ ਸੀਗੇ।
ਇਨ ਪੇ ਪੁਰਾਣੇ ਵੀ ਪਰਚੇ ਹੈ ਤੇ ਜਿਹੜੀ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਬੇਸਿਕਲੀ ਪੁਲਿਸ ਨੂੰ ਕਿਵੇਂ ਚਕਮਾ ਦੇ ਸਕਦੇ ਹੈ, ਉਸ ਦਾ ਪੂਰਾ ਪ੍ਰਯਾਸ ਕਰਦੇ ਸੀਗੇ। ਬਟ ਇਹ ਫਾਈਨਲੀ ਜੋ ਜਿਸ ਮਿਸ਼ਨ ਦੇ ਲਈ ਗਏ ਸੀਗੇ, ਉਹ ਅੰਜਾਮ ਨਹੀਂ ਦੇ ਪਾਏ ਔਰ ਅਸੀਂ ਕਾਮਯਾਬ ਹੋਏ ਇਹਨਾਂ ਨੂੰ ਗ੍ਰਿਫਤਾਰ ਕਰਨੇ ਮੇਂ। ਐਂਡ ਇਸ ਦੇ ਲਈ ਮੈਂ ਸੀਆਈਏ ਟੀਮ ਦੀ ਅਤੇ ਇਹਨਾਂ ਦੇ ਐਸਪੀ ਇਨਵੈਸਟੀਗੇਸ਼ਨ ਐਂਡ ਡਿਪਟੀ ਦੀ ਕਾਫੀ ਸਰਾਹਨਾ ਕਰਦੀ ਹਾਂ।
ਇਹ ਕਿੰਨੇ ਦੋਸ਼ੀ
ਮੈਮ, ਜਿਹੜੀ ਇੰਨੀ ਵੱਡੀ ਇਹ ਡਿਲੀਵਰੀ ਲੈ ਕੇ ਆਏ ਵਾ, ਇਹ ਅੱਗੇ ਇਹਨਾਂ ਨੇ ਕਿਸੇ ਨੂੰ ਦੇਣੀ ਸੀਗੀ, ਉਹ ਕੁਝ ਮੈਡਮ ਲਿੰਕੇਜਸ ਪਤਾ ਲੱਗ ਸਕੇ ਵੀ ਫਿਰੋਜ਼ਪੁਰ ਦੇ ਵਿੱਚ ਇਹਨਾਂ ਨੇ ਮੱਧ ਪ੍ਰਦੇਸ਼ ਤੋਂ ਲੈ ਕੇ ਕਿਹਨੂੰ ਸਪਲਾਈ ਕਰਨੀ ਜਾਂ ਜੇ ਕਿਹੜੇ ਹੋਰ ਸਮਗਲਰ ਇਹਨਾਂ ਦੇ ਨਾਲ ਨੇ?
ਨਹੀਂ ਜੀ, ਡੈਫੀਨਿਟਲੀ ਇਹ ਜਿਹੜੇ ਹੈਗੇ ਸਾਰੇ ਇਹ ਜਾਂਦੇ ਨੇ ਤਰਨ ਤਾਰਨ ਤੇ ਅੰਮ੍ਰਿਤਸਰ ਦੇ ਏਰੀਆ 'ਚ। ਕਮਰਸ਼ੀਅਲ ਰਿਕਵਰੀ ਦੇ ਦੌਰਾਨ ਹੀ ਇਹਨੂੰ ਕਮਰਸ਼ੀਅਲ ਮਾਤਰਾ ਮੇਂ ਹੀ ਉਸਕਾ ਡਿਸਟ੍ਰੀਬਿਊਸ਼ਨ ਕਰਦੇ ਸੀਗੇ, ਉਹਦੀ ਸੈਲਿੰਗ ਕਰਦੇ ਸੀਗੇ। ਉਹ ਸਾਰੇ ਜਿਹੜੇ ਲਿੰਕੇਜਸ ਹੈ, ਉਹਨੂੰ ਅਸੀਂ ਥਰੂ ਟੈਕਨੀਕਲ ਮੀਡੀਅਮ ਤੇ ਅਦਰ ਮੀਡੀਅਮ ਸੇ ਟਰੇਸ ਵੀ ਕਰ ਰਹੇ ਨੇ।
ਇਹ ਕਿੰਨੇ ਦੋਸ਼ੀ ਗ੍ਰਿਫਤਾਰ ਕੀਤੇ?
ਟੋਟਲ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਹੈ, ਅ, ਸੁੱਚਾ ਸਿੰਘ ਅਤੇ ਸਾਰਜ ਸਿੰਘ। ਅ, ਇਹ ਦੋਨੋਂ ਪੰਜਾਹ ਤੇ ਤਿਰਵੰਜਾ ਇਅਰਸ ਦੇ ਹੈਗੇ ਜੀ।
मैम, इनका रीज़न क्या है कि ये इन्होंने मतलब ये काम किया है?
ਪੁੱਛਗਿੱਛ ਵਿੱਚ ਦੌਰਾਨ ਜਿਹੜਾ ਪਤਾ ਚਲਾ ਹੈ ਕਿ ਐਜ਼ ਆਫ now ਇਹ ਦੋਨੋਂ ਖੇਤੀਬਾੜੀ ਦਾ ਕੰਮ ਕਰਦੇ ਸੀਗੇ, ਬਟ ਕੁਝ ਸਮੇਂ ਪਹਿਲੇ ਇਹਨਾਂ ਨੇ ਟਰਾਂਸਪੋਰਟਰਸ ਨੂੰ ਆਪਣੀ ਟਰੱਕ ਦਿੱਤੀ ਸੀਗੀ। ਇਨਕਾ ਕਹਿਣਾ ਹੈ ਕਿ ਉਹਦੇ ਦੌਰਾਨ ਉਸ ਦੌਰਾਨ ਇਹਨਾਂ ਨੂੰ ਕਾਫੀ ਲਾਸ ਹੋਇਆ। ਉਹਦੀ ਭਰਪਾਈ ਕਰਨ ਵਾਸਤੇ ਇਹਨਾਂ ਨੇ ਇਹ ਜਿਹੜਾ ਕ੍ਰਾਈਮ ਹੈ, ਇਹ ਕਰਨਾ ਸਟਾਰਟ ਕੀਤਾ। ਹੁਣ ਅਸੀਂ ਇਹਨੂੰ ਫੜਨ 'ਚ ਕਾਮਯਾਬ ਹੋ ਗਏ ਹਾਂ ਤੇ ਆਪਣੇ ਕ੍ਰਾਈਮ ਨੂੰ ਅੰਜਾਮ ਦੇ ਵੀ ਨਹੀਂ ਪਾਏ, ਤੇ ਇਸ ਦੌਰਾਨ ਇਹਨਾਂ ਨੇ ਜੋ ਵੀ ਕਮਾਈ ਕੀਤੀ ਹੈ, ਉਹਦਾ ਵੀ ਅਸੀਂ ਜ਼ਬਰ ਉਸਦਾ ਵੀ ਅਸੀਂ ਪ੍ਰਾਪਰਟੀ ਫੋਰਫੀਚਰ ਜ਼ਰੂਰ ਕਰਾਂਗੇ।
ये जैन के महीने में जितने आपने केसेस।